ਸ੍ਰੀ ਅਕਾਲ ਦੋਸਤੋ, Pendu ਕਿੱਤਾ ਚੈਨਲ 'ਚ ਬਾਈ ਸਵਾਗਤ ਕਰਦੇ ਆ ਤੇ ਮੈਂ Mahanveer Singh Dhillon ਬਾਈ ਰੋਜ਼ ਦੀ ਤਰ੍ਹਾਂ ਹਾਜ਼ਰ ਆ ਜੀ। ਆਪਾਂ ਫਿਰ ਅੱਜ ਕੋਟਕਪੂਰਾ ਦੀ ਮੰਡੀ ਦੇ ਵਿੱਚ ਤੁਹਾਨੂੰ ਰੋਜ਼ ਦਾ ਰੇਟ ਵਿਖਾਉਣ ਵਾਸਤੇ ਬਾਈ ਤੂੜੀ ਦਾ। ਤੇ ਨਗ ਆਇਆ ਬਾਈ ਅੱਜ 8 ਨਗ ਆਇਆ। ਕੱਲ ਜਿਹੜਾ ਸਿਰਾ ਰੇਟ ਚੱਲਿਆ ਸੀਗਾ 335 ਰੁਪਏ ਜਿਹੜਾ ਚੱਲਿਆ ਸੀ। ਕੱਲ ਨਗ ਆਏ ਸੀਗੇ ਬਾਈ ਸਿਰਫ ਤੇ ਸਿਰਫ 6 ਨਗ ਆਏ ਸੀਗੇ। ਅੱਜ ਦੋ ਨਗਾਂ 'ਚ ਵਾਧਾ ਹੋ ਗਿਆ ਬਾਈ ਤੇ ਰੇਟ ਦੇਖਦੇ ਆ ਜੀ, ਰੇਟ 'ਚ ਵਾਧਾ ਹੁੰਦਾ ਕਿ ਨਹੀਂ। ਬਾਕੀ ਗਾਹਕ ਤੁਹਾਨੂੰ ਵਿਖਾ ਦਈਏ। ਲਓ ਬਾਈ, ਤੇ ਟਾਈਮ ਹੋ ਗਿਆ ਜਿਹੜਾ ਸਾਹਮਣੇ 7:30 ਮਿੰਟ, ਟਾਈਮ ਵੀ ਪੂਰਾ ਹੋ ਗਿਆ। ਅੱਜ ਮੌਕੇ ਤੇ live ਆਏ ਆ। ਆਜੋ ਕਰਾਂ ਦੀ ਵੇਖੀਏ ਬਾਈ ਰੇਟ ਜਿਹੜਾ ਕੀ ਜਾਂਦਾ ਜੀ। ਕਮੈਂਟ ਤੁਹਾਡੇ ਬਾਈ ਬਾਅਦ ਚੋਂ ਪੜ੍ਹਦੇ ਆ ਕਿਉਂਕਿ ਇੱਧਰ ਹੋਇਆ ਪਿਆ ਟਾਈਮ। ਤੇ ਅੱਜ ਗਊਸ਼ਾਲਾ ਵਾਲੇ ਬਾਊ ਮੈਨੂੰ ਲੱਗਦਾ ਨਹੀਂ ਦੀਂਹਦੇ ਬਾਈ, ਗਊਸ਼ਾਲਾ ਵਾਲਾ ਬਾਊ ਨਹੀਂ ਆਇਆ ਅੱਜ। ਆ ਗਏ ਜੀ। ਲਓ ਬਾਈ, ਤੁਹਾਨੂੰ ਯਾਦ ਕਰੀ ਜਾਂਦੇ ਸੀ, ਮੈਂ ਕਿਹਾ ਅੱਜ ਬਾਊ ਜੀ ਦੀਂਹਦੇ ਨਹੀਂ। ਲਓ ਬਾਈ, ਲਓ ਬਾਈ, ਹੋ ਗਏ 7:30 ਜੀ।
ਅੰਦਰ ਦੀ।
ਤੂੜੀ ਬਾਹਰ ਦੀ ਹੈ, ਤਰਪਾਲ ਦੀ ਹੈ ਅੰਦਰ ਵਰਗੀ। ਹੈਂ? 220, 250 ਰੁਪਈਆ ਯਾਰ। 250, 60, 65, 70, 75, 275, 275, 80, 85, 90, 95, 300, 300 ਰੁਪਈਆ ਹੈ ਵੀ। 5 ਰੁਪਈਏ, 10। ਕਿੱਥੇ ਲੈਣੀ ਆਪਾਂ ਬਈ? ਸੀਮੇ ਜਾਏਗਾ? 500 ਰੁਪਈਏ ਕਿਰਾਇਆ। 310 ਰੁਪਈਏ। ਬੋਲਾਂ ਬਾਈ ਕਿੰਨੇ? 310 ਰੁਪਈਏ।
ਲਓ ਬਾਈ, ਸ਼ੁਰੂਆਤੀ ਰੇਟ ਜਿਹੜਾ 310 ਰੁਪਏ ਨਿਕਲ ਗਿਆ। ਇੱਕ ਗੱਲ ਦਾ ਹੋਰ ਜ਼ਰੂਰ ਰਿਪਲਾਈ ਕਰੋ, ਕਮੈਂਟ ਕਰੋ ਵੀਰ ਭਰਾ ਨਾ, ਕਈ ਆਂਹਦੇ ਹੁੰਦੇ ਵੀਡੀਓ ਛੋਟੀ ਬਣਾਇਆ ਕਰੋ। ਇੱਕ ਰੌਲਾ ਇਹ ਬਾਈ, ਜਿਹੜਾ live ਹੁੰਦਾ ਇਹ ਛੋਟਾ ਤਾਂ ਬਣ ਨਹੀਂ ਸਕਦਾ ਹਨਾ, ਤੇ ਆਪਾਂ ਇੰਨਾ ਕੁ ਕਰ ਸਕਦੇ ਵੀ ਮੌਕੇ ਤੇ live ਹੋ ਜਾ ਕਰੀਏ ਤੇ ਕਿ 5-7 ਮਿੰਟ ਪਹਿਲਾਂ ਹੋ ਜਾ ਕਰੀਏ, ਕਿਉਂਕਿ ਰੌਲਾ ਇਹ ਹੈ ਵੀ ਜਿਹੜੇ ਤਾਂ ਬੰਦੇ ਨੇ ਨਾ ਸ਼ਹਿਰੋਂ ਤੂੜੀ ਲੈਣ ਆਉਣਾ ਹੁੰਦਾ, ਉਹਦੇ ਵਾਸਤੇ ਆਪਾਂ ਜੇ ਪਹਿਲਾਂ live ਹੋ ਜਾਈਏ ਉਹਨੂੰ ਫਾਇਦਾ ਹੋ ਜਾਂਦਾ ਇਹ ਚੀਜ਼ ਨਾਲ, ਤੇ ਵੀਡੀਓ ਲੰਮੀ ਜ਼ਰੂਰ ਹੋ ਜਾਂਦੀ। ਹੁਣ ਤੁਸੀਂ ਕਮੈਂਟ ਕਰੋ ਵੀ ਕਿਵੇਂ ਕਰਿਆ ਕਰੀਏ ਬਾਈ।
250 ਰੁਪਈਆ ਜੀ। 55, 60, 70, 80, 280 ਬੋਲਾਂਗੇ ਨੇ? 90, 290, 95, 295, 300, 5, 10, 15, ਬੋਲਾਂਗੇ ਨਾ? 315 ਰੁਪਏ ਬਾਈ।
ਲਓ ਬਾਈ, ਦੂਜੀ ਟਰਾਲੀ ਦਾ ਰੇਟ ਜਿਹੜਾ ਹੋ ਗਿਆ 315 ਰੁਪਏ। ਪਹਿਲੀ ਦਾ ਹੋਇਆ ਸੀ 310 ਤੇ ਦੂਜੀ ਟਰਾਲੀ ਦਾ ਰੇਟ ਹੋ ਗਿਆ 315 ਰੁਪਏ ਬਾਈ ਪ੍ਰਤੀ ਕੁਇੰਟਲ। ਆ ਜਾਓ ਕਰਾਂ ਦੀ ਅਗਲੀ ਟਰਾਲੀ ਬਾਈ।
ਅੰਦਰ ਦੀ ਹੈ ਬਾਈ, ਅੰਦਰ ਦੀ ਤੂੜੀ ਬੋਲੋ ਜੀ, ਬੋਲੋ ਜੀ ਬੋਲੋ। 250 ਰੁਪਿਆ, 250, 55 ਜੀ, 60, 65, 70, 75, 80, 85, 90, 95, 300, 5, 10, 310 ਬੋਲਾਂਗੇ ਨੇ, 310।
ਲੈ ਬਾਈ, 300 ਤੇ 10 ਰੁਪਈਏ ਜਿਹੜਾ ਇਹ ਰੇਟ ਹੋ ਗਿਆ। ਦੋ ਟਰਾਲੀਆਂ ਹੋਊਗੀਆਂ 310 ਰੁਪਈਏ, ਇੱਕ ਹੋ ਗਈ ਬਾਈ 300 ਤੇ 15 ਰੁਪਈਏ। ਚੌਥੀ ਟਰਾਲੀ ਆ ਗਈ ਨਿੰਦਰ ਮਾਨਕ ਚੜੱਕ ਬਾਈ। ਜੋਰਾ ਸਿੰਘ ਬਾਈ, ਕੀ ਹਾਲ ਚਾਲ ਆ? ਸਤਨਾਮ ਸਿੰਘ ਕਹਿੰਦੇ ਬਾਈ ਆਪਣੀ ਮਰਜ਼ੀ ਆ, ਤੁਹਾਡੇ ਨਾਲ ਹੀ ਆ ਕਹਿੰਦਾ ਬਾਈ। ਆਜੋ ਕਰਾਂ ਦੀ ਅਗਲੀ ਟਰਾਲੀ ਬਾਈ।
ਕਿਹਦੀ ਆ ਬਾਈ? ਬੋਲੋ ਜੀ।
ਕੀ ਹਾਲ ਆ ਜੀ? ਹੋਰ ਠੀਕ ਆ? ਵਧੀਆ ਵਧੀਆ ਵਧੀਆ।
ਬੋਲੋ ਜੀ ਬੋਲੋ।
ਚੱਕ ਆ ਖੜਾ ਕੇਵਲ।
250। 55, 60, 65, 70, 75, 80, 85, 90, 95, 295, 305, 305 ਬੋਲਾਂਗੇ ਨੇ, 305 ਰੁਪਏ ਬਾਈ।
ਲੈ ਬਾਈ, 300 ਤੇ 5 ਰੁਪਈਏ ਜਿਹੜਾ ਰੇਟ, ਇੱਕ ਵਿਕੀ ਹੈ 305 ਰੁਪਈਏ, ਦੋ ਵਿਕੂਆਂ 310 10 ਰੁਪਈਏ ਬਾਈ, ਇੱਕ ਵਿਕੀ 315 ਰੁਪਈਏ ਤੇ ਨਗ ਰਹਿ ਗਏ ਸਾਰੇ ਜੀ ਪੰਜ ਨਗ ਬਾਈ। ਆਜੋ ਕਰਾਂ ਦੀ ਅਗਲੀ ਟਰਾਲੀ ਬਾਈ।
ਕੀ ਹੈ ਬਾਈ? ਬਾਹਰ ਦੀ ਐਂ ਨਿਕਲੂ ਸਾਰੀ ਬਾਈ, ਬਾਹਰ ਦੀ ਤੂੜੀ ਆ, ਮਾੜੀ ਮੋਟੀ ਆ ਸਕਦੀ ਆ।
संड में जाएगा, संड में
200 ਰੁਪਇਆ ਕਿਰਾਇਆ। ਬੋਲੋ ਜੀ।
200 ਰੁਪਇਆ ਰੱਖ ਦੇ ਜੀ।
250 ਰੁਪਇਆ, 250 ਰੁਪਇਆ, 250 ਰੁਪਇਆ, 60, 65, 265, 70, 75, 80, 85, 90, 290 ਬੋਲਾਂਗੇ ਨੇ, 95 ਬੋਲਦਾ ਕੋਈ? 300 ਰੁਪਇਆ ਜੀ, 300 ਰੁਪਇਆ ਬਾਈ ਕਿੱਥੇ?
ਲੈ ਬਾਈ, 300 ਰੁਪਈਆ ਤੇ ਵੱਧ ਤੋਂ ਵੱਧ ਰੇਟ 'ਚ ਬਾਈ ਜਿਹੜਾ ਚੱਲਿਆ 315 ਰੁਪਈਏ ਤੇ ਘੱਟ ਤੋਂ ਘੱਟ ਰੇਟ ਚੱਲਿਆ ਜਿਹੜਾ 300 ਰੁਪਈਆ। 300 ਤੋਂ ਲੈ ਕੇ ਜਾਨੀ 315 ਰੁਪਈਏ ਹੁਣ ਤੱਕ ਦੇ ਰੇਟ ਜਿਹੜੇ ਚੱਲਿਆ ਜੀ। ਨਗ ਰਹਿ ਗਏ ਬਾਈ ਚਾਰ। ਆਜੋ ਕਰਾਂ ਦੀ, ਇਕੱਠੇ ਕਮੈਂਟ ਪੜਾਂਗੇ ਬਾਈ, ਉਦੋਂ ਨੂੰ ਨਾ ਬੋਲੀ ਸ਼ੁਰੂ ਹੋ ਜਾਂਦੀ ਹੈ ਜੀ।
ਭਲਾ ਤੇਰਾ। ਹਾਂਜੀ, ਬੋਲੋ ਜੀ। ਐਂ ਨਿਕਲੂ ਤੂੜੀ ਸਾਰੀ। 300, 300, 5, 10, 310। ਬੋਲਾਂਗੇ ਨਾ?
ਪਰਚੀ ਹੈਗੀ ਆ।
310।
ਲਓ ਬਾਈ।
ਕਿੰਨੀ ਹੋਊਗੀ?
300 ਤੇ 10 ਰੁਪਈਏ ਬਾਈ। ਇੱਕ ਗੱਲ ਨੋਟ ਕਰਿਓ ਬਾਈ, ਹੁਣ ਜਿਹੜੇ 3-4 ਦਿਨਾਂ ਤੋਂ ਰੇਟ ਜਿਹੜੇ ਤੇਜ਼ ਹੋਏ ਆ ਤੂੜੀ ਦੇ 10-15 ਰੁਪਈਏ। ਅੱਗੇ ਜਿਹੜੀ ਤੂੜੀ 270, 75, 80 ਜਿਹੜੀ ਵਿਕਦੀ ਹੁੰਦੀ ਆ, ਹੁਣ ਜਾਣੀ 290, 300, 300 ਦੇ ਨੇੜੇ ਤੇ ਜਿਹੜੀ ਤੂੜੀ ਬਾਈ ਵਿਕਣ ਲੱਗ ਗਈ ਆ। ਆਲ ਓਵਰ ਦੀ ਗੱਲ ਕਰੀਏ ਬਾਈ।
ਪਤਾ ਕਿੱਥੇ ਲੈ ਜਾਣੀ ਹੈ?
ਹਾਂਜੀ, ਹਾਂਜੀ, 55, 80 ਕਰ ਯਾਰ। 80, 85, 300, 5, 10, 15, 315। ਬੋਲਾਂਗੇ ਨਾ? 20 ਰੁਪਏ। ਅੱਛਾ। 25 ਰੁਪਏ, 25 ਰੁਪਏ ਬੋਲਦਾ ਕੋਈ? 325 ਰੁਪਏ ਕਿੱਥੇ ਗਏ?
300 ਤੇ 25, 325 ਰੁਪਈਏ ਰੇਟ ਜਿਹੜਾ ਸਿਰਾ ਚੱਲ ਗਿਆ ਜੀ। ਕੱਲ੍ਹ ਚੱਲਿਆ ਸੀਗਾ 335 ਰੁਪਈਏ, 10 ਰੁਪਈਆਂ ਦਾ ਜਿਹੜਾ ਫਰਕ ਰਹਿ ਗਿਆ। ਬਾਕੀ ਤੁਹਾਨੂੰ ਦੱਸ ਦਈਏ ਵੀ ਅੱਜ ਸਾਰੀ ਤੂੜੀ 300 ਤੋਂ ਉੱਪਰ ਵਿਕੀ ਆ ਜੀ। ਆ ਜਾਓ ਕਰਾਂ ਦੀ ਬਾਈ।
ਕੀ ਆ ਬਾਈ? ਬਾਹਰ ਦੀ ਆ।
ਬਾਹਰ ਦੀ।
ਬਾਹਰ ਦੀ ਆ ਪੂਰੀ ਆ। ਰੋੜੇ ਵੀ ਹੈਗੇ ਆ ਵੇ।
ਆਵੇ ਹਾਂ। ਲੈ ਬਾਈ, ਤੂੜੀ ਚੈੱਕ ਜ਼ਰੂਰ ਕਰ ਲਿਓ। ਪਹਿਲਾਂ ਵਾਲੀ ਤੂੜੀ ਤਾਂ ਸਾਰੀ ਜਿੰਨੀ ਬੋਲੀ ਲੱਗੀ ਚਿੱਟੀ ਆ ਨਾ, ਇਹਦਾ ਰੰਗ ਡਾਊਨ ਆ ਜ਼ਰੂਰ, ਤਾਂ ਵਿਖਾਈ ਆ ਸਪੈਸ਼ਲ।
ਬਈ ਹੈਗੀ ਆ ਵਿੱਚ।
ਸਾਰੀ ਆ ਵੇ।
ਮਾੜੀ ਮੋਟੀ ਨਾ, ਮੁੜ ਕੇ ਜ਼ਿਆਦਾ ਨਿਕਲ ਆਵੇ ਬਾਈ। ਵੇਖ ਕੇ ਬੋਲੀ ਦਿਓ ਇਹਨੂੰ। ਆ ਨਿਕਲੂਗੀ ਵਿੱਚੋਂ।
ਗਿੱਲੀ ਆ। ਗਿੱਲੀ ਵੀ ਆ। ਚੱਲਦੀ ਆ? ਹੈਂ? ਗਿੱਲੀ ਵੀ ਆ। ਚੱਲ 180 ਰੁਪਏ ਰੱਖ ਦੇ ਯਾਰ।
180 ਰੁਪਏ, 180, 80 ਰੁਪਏ ਬੋਲਾਂਗੇ ਨਾ? 180 ਰੁਪਏ ਬਾਈ।
ਇਹ 180 ਰੁਪਈਏ ਰੇਟ ਲੱਗਿਆ ਬਾਈ। ਤੂੜੀ ਦਾ ਰੰਗ ਵੀ ਡਾਊਨ ਸੀਗਾ, ਵਿੱਚ ਸਲਾਬੀ ਵੀ ਸੀ ਹਨਾ, ਤੇ ਗੜੁੱਪੇ ਜਿਹੇ ਸੀਗੇ ਯਾਰ ਵਿੱਚ ਉਹਦੇ। ਆ ਜਾਓ ਕਰਾਂ ਦੀ ਅਗਲੀ ਟਰਾਲੀ ਬਾਈ। ਇਹ ਗੜੁੱਪੇ ਜਿਹੇ ਜਿਹੜੇ ਬਣ ਜਾਂਦੇ ਆ ਨਾ, ਇਹ ਰੇਟ ਘਟਾ ਦਿੰਦੇ ਆ।
ਆ ਵੀ ਬਾਈ ਤੂੜੀ ਜਿਹੜੀ ਥੋੜੀ ਜਿਹੀ ਪੀਲੇਪਣ ਚ ਹੀ ਆ। ਲੈ ਬਾਈ।
ਇਹ ਵੀ ਡਾਊਨ ਹੀ ਆ, ਇਹ ਵੀ ਡਾਊਨ ਹੀ ਲਈ ਪੂਰੀ ਆ ਵੀ।
ਥੋੜਾ ਮੂਹਰੋਂ ਦਾ ਰੰਗ ਆ ਵੀ ਆਈਆਂ ਪੀਲੇ ਜਿਹੇ ਰੰਗ ਚ।
ਇਹ ਕਿਹਦੀ ਹੈ ਬਾਈ?
ਗਿੱਲੀ ਤਾਂ ਠੀਕ ਆ।
ਬਾਹਰ ਦੀ ਆ, ਗਿੱਲੀ ਗੁੱਲੀ ਤਾਂ ਨਹੀਂ ਵਿੱਚ?
ਬਾਹਰ ਦੀ
ਬੋਲੋ ਜੀ।
ਹੈ, ਥੋੜਾ ਰੰਗ ਜਿਹਾ ਆ।
ਰੱਖ 200 ਰੁਪਏ।
200 ਰੁਪਿਆ, 200, 5, 10, 15, 20, 25, 30, 35, 40, 45, 250, 55, 60, 65, 70, 270 ਰੁਪਏ।
ਪੰਜ ਕਰ ਦੇ। 20, 30, 40,
ਬੋਲਾਂਗੇ ਨਾ?
ਨਹੀਂ ਵੇ, ਦਾਣੇ ਦੀ ਲੋੜ ਨਹੀਂ ਹੈ।
270 ਰੁਪਏ ਬਾਈ।
ਲੈ ਬਾਈ, 270 ਰੁਪਏ ਨੂੰ ਆਹ ਤੂੜੀ ਵੈਗੀ ਬਾਈ। ਇੱਕ ਵਿਕੀ 180 ਨੂੰ ਤੇ ਜਿਹੜੀ ਦੋ ਲਾਸਟ ਵਾਲੀ ਵਿਕੀ 200। ਬਾਈ ਤੁਹਾਨੂੰ ਦੱਸ ਦਈਏ ਵੀ ਜਿਹੜੀਆਂ ਦੋਵੇਂ ਟਰਾਲੀਆਂ ਇਹ ਲਾਸਟ ਵਾਲੀਆਂ ਹਨਾ, ਇਹ ਸੀਗੀ ਬਾਹਰ ਦੀ ਤੂੜੀ, ਤਾਂ ਕਰਕੇ ਤੁਹਾਨੂੰ ਡਿਟੇਲ ਦੇ ਵਿੱਚ ਐਨ ਵਿਖਾਈ ਆ। ਜਿਹੜੀ ਤਾਂ ਜਮਾਂ ਲਾਸਟ ਤੇ ਆ ਗਈ, ਉਹਦੇ ਚ ਗਿੱਲੀ ਗੁੱਲੀ ਹੈ ਨਹੀਂ ਸੀ, ਵੈਸੇ ਰੰਗ ਜਾਣੀ ਪੀਲੇਪਣ ਚ ਸੀਗਾ, ਪੀਲਾ ਜਿਹਾ ਰੰਗ ਹੁੰਦਾ। ਤੇ ਜਿਹੜੀ ਉਦੋਂ ਪਹਿਲਾਂ ਖੜੀ ਸੀ ਉਹਦੇ ਚ ਗੜੇਪੇ ਵੀ ਸੀਗੇ ਹਨਾ, ਤੇ ਗਿੱਲੀ ਵੀ ਸੀ ਤੂੜੀ ਸਲਾਬੀ, ਤੇ ਉਹਦੇ ਕਰਕੇ ਰੇਟ ਉਹਦਾ ਰਹਿ ਗਿਆ 180। ਤੇ ਜਿਹੜੀ ਆਲ ਓਵਰ ਤੂੜੀ ਦਾ ਰੇਟ ਚੱਲਿਆ ਅੱਜ, ਚੰਗੀ ਤੂੜੀ ਦਾ ਜਿਹੜੀ ਵਧੀਆ ਐਨ ਦੁੱਧ ਵਰਗੀ ਮਲਾਈ ਵਰਗੀ ਤੂੜੀ, ਉਹਦਾ ਰੇਟ ਚੱਲਿਆ ਬਾਈ 300 ਤੋਂ ਉੱਪਰ ਹੀ ਚੱਲਿਆ ਅੱਜ। ਤੇ ਰੇਟ 300 ਤੋਂ ਲੈ ਕੇ ਜਾਣੀ 325 ਰੁਪਈਏ ਚੰਗੀ ਤੂੜੀ ਦਾ ਰੇਟ ਜੀ, ਤੇ ਬਾਹਰ ਦੀ ਤੂੜੀ ਦਾ ਰੇਟ 180 ਰੁਪਈਏ ਤੋਂ ਲੈ ਕੇ ਜਿਹੜਾ। ਤੇ ਬਾਕੀ ਆ ਲਾਸਟ ਵਾਲੀ ਕਿੰਨੀ ਸੀ ਯਾਰ, ਇਹ ਖਣੀ 200 250 ਸੀਗੀ ਖਣੀ, ਇੱਥੇ ਕਿਤੇ ਚੱਲਿਆ ਬਸ ਯਾਰ। ਜਿਹੜੀ ਬਾਹਰ ਦੀ ਤੂੜੀ ਦੀ ਕੁਆਲਿਟੀ ਬਾਈ ਅੱਡੋ ਅੱਡ ਹੁੰਦੀ ਆ, ਕਈ ਵਾਰੀ ਤਾਂ ਬਾਹਰ ਦੀ ਤੂੜੀ ਬਹੁਤ ਅੰਦਰ ਦੀ ਤੂੜੀ ਨਾਲ ਦੀ ਆ ਜਾਂਦੀ ਚੰਗੀ, ਕਈ ਵਾਰੀ ਬਾਈ ਤੁਹਾਨੂੰ ਪਤਾ ਵੀ ਉਹੋ ਜਿਹੀ ਕੁਆਲਿਟੀ ਆਉਂਦੀ ਆ। ਸੋ ਰੇਟ ਜ਼ਰੂਰ ਰਿਸਕ ਅੱਗੇ ਨਾਲੋਂ, ਜਾਣੀ ਆਹ ਜਿਵੇਂ ਪਿਛਲੇ ਦਿਨਾਂ ਦੇ ਵਿੱਚ ਆਪਾਂ ਵੇਖਦੇ ਸੀ, ਪਿਛਲੇ ਹਫਤੇ ਦੀ ਗੱਲ ਕਰੀਏ ਤੇ ਰੇਟ ਰਹਿ ਰਹੇ ਸੀਗੇ ਸਾਰੇ 270, 275, 280 ਚੰਗੀ ਤੂੜੀ ਦਾ ਰੇਟ। ਹੁਣ ਜਿਹੜੇ ਉਹ ਵੱਧ ਕੇ ਬਾਈ 300 ਦੇ ਨੇੜੇ ਤੇ ਜਿਹੜੇ ਜਾ ਵੜੇ, ਜਾਣੀ 15-20 ਰੁਪਈਏ ਤੂੜੀ ਦੇ ਵਿੱਚ, ਚੰਗੀ ਤੂੜੀ ਦੇ ਵਿੱਚ ਤੇਜ਼ੀ ਹੈਗੀ ਆ। ਗਾਹਕ ਵਧਿਆ ਮੰਡੀ ਦੇ ਵਿੱਚ ਅੱਗੇ ਨਾਲੋਂ, ਗਾਹਕ ਅੱਜ ਵੀ ਜਿਹੜੇ ਦੋ ਤਿੰਨ ਵਾਪਸ ਮੁੜੇ ਆ, ਜਾਣੀ ਸਾਰਿਆਂ ਨੂੰ ਤੂੜੀ ਨਹੀਂ ਮਿਲੀ ਬਈ ਅੱਜ। ਇਹ ਕੱਲ ਨੂੰ ਵੀ ਗਾਹਕ ਨਾਲ ਆਉਣਗੇ ਤੇ ਹੋ ਸਕਦਾ 5-7 ਗਾਹਕ ਕੱਲ ਨੂੰ ਹੋਰ ਹੋ ਜਾਣ। ਤੇ ਬਾਕੀ ਅੱਜ ਬੱਦਲ ਛਾਏ ਆ ਜੀ। ਲਓ ਅੱਜ ਇੱਕ ਗੱਲ ਨਹੀਂ ਸਮਝ ਆਈ ਬਈ, ਨਗ ਕਿਉਂ ਘੱਟ ਆਏ ਆ ਯਾਰ? ਕੱਲ ਜ਼ਿਆਦਾ ਪ੍ਰੋਗਰਾਮ ਬਾਹਲੇ ਹੋਣੇ ਆ ਵਿਆਹ ਸ਼ਾਦੀ ਦੇ ਹਨਾ, ਤੇ ਕੋਈ ਚੱਕਰ ਸੀਗਾ ਕੋਈ ਜਿਹੜੇ ਬੰਦੇ ਬਿਜੀ ਹੋਣੇ। ਅੱਜ ਨਗ 8 ਕੀ ਆਏ ਆ, ਕੱਲ ਵੀ ਜਾਣੀ 6 ਹੀ ਆਏ ਸੀਗੇ ਯਾਰ, ਦੋ ਕੁ ਦਿਨਾਂ ਦੇ ਨਗ ਘਟੇ ਆ, ਪਰ ਰੇਟ ਜ਼ਰੂਰ ਵਧੇ ਆ ਜੀ। ਨਿੰਦਰ ਮਾਨਕ ਚੜਿੱਕ ਬਾਈ ਕੀ ਹਾਲ ਚਾਲ ਆ? ਬਿੱਟੂ ਟਹਿਲਪੁਰਾ ਬਾਈ, ਖੇਤੀਬਾੜੀ ਪੰਜਾਬ ਦੀ ਬਾਈ ਕੀ ਹਾਲ ਚਾਲ ਹੈ ਜੀ? ਹਾਂ, 270 ਸੀਗਾ ਲਾਸਟ ਵਾਲੀ ਦਾ ਬਾਈ। ਨਿੰਦਰ ਮਾਨ ਗੁਰਲਾਬ ਦਿਓਲ ਬਾਈ ਕੀ ਹਾਲ ਚਾਲ ਆ? ਮਨਰਾਜ ਫਰੀਦਕੋਟੀਆ ਚੀਮਾ ਸਾਹਿਬ ਜੀ ਬਾਈ ਕੀ ਹਾਲ ਚਾਲ ਹੈ ਜੀ?
50 ਮਿੰਟ ਤਾਂ ਵੀਡੀਓ ਚਾਹੀਦੀ ਆ, ਬਾਹਲੀ ਵੱਡੀ ਹੋ ਜੂਗੀ ਬਾਈ, ਬੰਦੇ ਅੱਕ ਜਾਣਗੇ। ਅਨਿਲ ਕੁਮਾਰ ਤੇਜਾ, ਸੁਖਵੰਤ ਸਿੰਘ, ਅੱਜ ਪਾਤੜਾਂ ਸ਼ਹਿਰ ਦੇ ਇਲਾਕੇ 'ਚ ਕਹਿੰਦੇ ਬੱਦਲ ਛਾਏ ਹੋਏ ਆ ਜੀ। ਤੁਹਾਡੇ ਇਲਾਕੇ 'ਚ ਮੌਸਮ ਕਿਵੇਂ ਦਾ? ਮੌਸਮ ਵੇਖ ਲਓ ਜੀ, ਬੱਦਲ ਛਾਏ ਹੋਏ ਆਪਣੇ ਵੀ ਇੱਧਰ ਬਾਈ। ਤੇ ਗੁਰਪ੍ਰੀਤ ਬਰਾੜ ਵੀਰ ਕੀ ਹਾਲ ਚਾਲ ਆ? ਦੀਦਾਰ ਸਿੰਘ, ਪੌਲ ਸਿੰਘ ਗੁਰਸਾਹਿਬ ਕੀ ਹਾਲ ਚਾਲ ਆ ਭਰਾ? ਦਲਜੀਤ ਸਿੰਘ ਸੰਧੂ ਸਰਸਾ ਹਰਿਆਣੇ ਤੋਂ ਭਰਾ ਕੀ ਹਾਲ ਚਾਲ ਆ? ਸੁਖਵੰਤ ਸਿੰਘ ਬਾਈ ਕੀ ਹਾਲ ਚਾਲ ਆ ਜੀ? ਮਾਲਵੇ ਵਾਲਿਓ ਕੀ ਹਾਲ ਚਾਲ ਆ? ਬਲਵਿੰਦਰ ਸਿੰਘ ਰਿਆੜ ਕਲਾ ਬਾਈ, ਵਿੱਕੀ ਕੰਵਰਦੀਪ ਸਿੰਘ ਆਸਟ੍ਰੇਲੀਆ ਵਾਲੇ ਪਰਾਲੀ ਦੀਆਂ ਗੰਢਾਂ ਬਣਾਉਣ ਵਾਲਿਆਂ ਨੇ ਕਹਿੰਦੇ ਬੇੜਾ ਗਰਕ ਕੀਤਾ। ਲੈ ਇਹ ਨਾ ਬਾਈ ਪਰਾਲੀ ਦੀਆਂ ਗੰਢਾਂ ਠੀਕ ਆ ਬਣਦੀਆਂ ਯਾਰ, ਫਰਕ ਤਾਂ ਪੈਂਦਾ ਹੀ ਹੈ ਯਾਰ ਚੀਜ਼ ਦਾ, ਪਰ ਕਈ ਫੈਕਟਰੀਆਂ ਇਹੋ ਜਿਹੀਆਂ ਵੀ ਜਿਹੜੀ ਪਰਾਲੀ ਵਾਲੀਆਂ ਗੰਢਾਂ ਨਹੀਂ ਲੈਂਦੇਗੇ ਤੇ ਤੂੜੀ ਚੱਲਦੀ ਉਹਨਾਂ ਨੂੰ। ਉਹ ਅੱਡੋ ਅੱਡਾ ਹਿਸਾਬ, ਕਈ ਫੈਕਟਰੀਆਂ 'ਚ ਤਾਂ ਬਈ ਜਾਂਦੀ ਐ, ਐਵੇਂ ਕਹਦੇ ਪਰਾਲੀ ਦੀਆਂ ਗੰਢਾਂ ਵੀ ਜਾਂਦੀਆਂ ਹਨਾ। ਫੈਕਟਰੀ ਫੈਕਟਰੀ ਤੇ ਡਿਪੈਂਡ ਹੈ ਕਿਹੜੀ ਚੀਜ਼ ਕਿੱਥੇ ਤੂੜੀ ਕੰਮ ਆਉਂਦੀ ਹੈ, ਕਿੱਥੇ ਪਰਾਲੀ। ਗੁਰਪ੍ਰੀਤ ਸਿੰਘ ਕੀ ਹਾਲ ਚਾਲ ਆ ਬ੍ਰਦਰ? ਤੇ ਕਮਲਪ੍ਰੀਤ ਸਿੰਘ ਬਾਈ ਕੀ ਹਾਲ ਚਾਲ ਆ? ਖੇਤੀਬਾੜੀ ਬਹੁਤ ਵਧੀਆ ਹਾਲ ਜੀ, ਤੁਸੀਂ ਦੱਸੋ ਕੋਲਡ ਕਿਵੇਂ ਹੋਇਆ? ਠੀਕ? ਹਾਂਜੀ ਹਾਂਜੀ ਬਾਈ, ਹੁਣ ਠੀਕ ਆ ਯਾਰ। ਤੇ ਠੀਕ ਆ ਭਰਾਵੋ, ਸਬਜ਼ੀ ਦੇ ਰੇਟਾਂ ਲੈ ਕੇ ਮਿਲਦੇ ਹਨਾ ਨਵੀਂ ਵੀਡੀਓ ਦੇ ਵਿੱਚ। ਅੱਜ ਦੇਖਾਂਗੇ ਕਿਹੜੀ ਮੰਡੀ ਦੀ ਵੀਡੀਓ ਬਣਾਉਣੇ ਆ। ਤੇ ਮੌਸਮ ਅੱਜ ਠੰਡਾ ਫਿਲਹਾਲ। ਧੰਨਵਾਦ ਦੋਸਤੋ ਤੁਹਾਡਾ ਬਹੁਤ ਬਹੁਤ ਵੀਡੀਓ ਦੇ ਨਾਲ ਜੁੜਨ ਵਾਸਤੇ। ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਆ ਕਰੋ। ਪਰ ਇੱਕ ਗੱਲ ਆ ਵੀ ਅੱਗੇ ਜਿਵੇਂ ਬੋਲੀ ਲੱਗ ਜਾਂਦੀ ਆ ਤੇ ਹੁਣ ਨੂੰ ਸਾਰੀ ਸ਼ਾਂਤੀ ਜਿਹੀ ਹੋ ਜਾਂਦੀ ਆ, ਤੇ ਹਲੇ ਜਾਣੀ ਬੰਦੇ ਖੜੇ ਆ ਯਾਰ, ਤੁਸੀਂ ਲਾ ਲਓ ਹਿਸਾਬ ਕਿਤਾਬ ਵੀ ਜਾਣੀ ਗਾਹਕ ਅੱਜ ਚੰਗਾ ਆਇਆ ਸੀਗਾ। ਹਲੇ ਵੀ ਇਹਨਾਂ ਨੂੰ ਉਮੀਦ ਆ ਕੋਈ ਇੱਕ ਦੋ ਟਰਾਲੀ ਆ ਜੇ ਤੇ ਬੰਦੇ ਹਲੇ ਖੜੇ ਆ ਵੀ ਜਿਹਨੇ ਲੈਣੀ ਹੋਵੇ। ਤੇ ਤੁਸੀਂ ਹਿਸਾਬ ਕਿਤਾਬ ਲਾ ਲਓ ਵੀ ਬੰਦੇ ਹਲੇ ਮੰਡੀ 'ਚ ਕਿੰਨੇ ਖੜੇ ਆ ਲਾ। ਤੇ ਅੱਗੇ ਹੁਣ ਜਦੋਂ ਅੱਗੇ ਮੰਨ ਲਓ ਜਦੋਂ ਨਗ ਜ਼ਿਆਦੇ ਆਉਂਦੇ ਸੀ, 12, 15, 16 ਨਗ ਆਉਂਦੇ ਸੀ, ਉਦੋਂ ਐਨ ਸ਼ਾਂਤੀ ਛਾ ਜਾਂਦੀ ਹੁੰਦੀ ਸੀ ਮੰਡੀ ਦੇ ਵਿੱਚ। ਤੇ ਕੱਲ੍ਹ ਵੀ ਹੋ ਸਕਦਾ ਗਾਹਕ ਆਹੀ ਆਉਣ, ਜਿਨ੍ਹਾਂ ਨੂੰ ਤੂੜੀ ਚਾਹੀਦੀ ਹੈ ਬਈ ਉਹਨਾਂ ਨੇ ਤਾਂ ਲੈਣੀ ਆ ਹਨਾ। Pendu ਗਾਹਕ ਥੋੜ੍ਹਾ ਜਿਹਾ ਅੱਗੇ ਨਾਲੋਂ ਜਾਣੀ ਵਧਿਆ ਜੀ। ਅੱਗੇ ਸ਼ਹਿਰ ਦੇ ਲੋਕਲ ਡੇਅਰੀ ਫਾਰਮ ਵਾਲੇ ਵੀਰ ਭਰਾ ਜ਼ਿਆਦੇ ਆਉਂਦੇ ਸੀ, ਹੁਣ ਪਿੰਡਾਂ ਦੇ ਵਿੱਚੋਂ ਜਿਹੜੇ ਗਾਹਕ ਆਉਣ ਲੱਗ ਗਿਆ ਨਾ ਦੋ ਦੋ ਚਾਰ ਚਾਰ ਕਰਕੇ, ਤੇ ਉਹਦੇ ਕਰਕੇ ਜਿਹੜਾ ਰੇਟ ਥੋੜ੍ਹਾ ਥੋੜ੍ਹਾ ਤੂੜੀ ਦਾ ਬਣਨ ਲੱਗਿਆ ਬਾਈ। ਕਮਲਜੀਤ ਸਿੰਘ ਚਹਿਲ ਭਰਾ ਕੀ ਹਾਲ ਚਾਲ ਹੈ ਜੀ? ਅਮਨਦੀਪ ਸਿੰਘ ਕੀ ਹਾਲ ਚਾਲ ਆ ਵੀਰ? ਪੰਕਜ ਕੁਮਾਰ ਬਾਈ ਕੀ ਹਾਲ ਚਾਲ ਆ ਭਰਾ, ਹੋਰ ਠੀਕ ਠਾਕ ਹੈ ਜੀ? ਤੇ ਟਰੈਕਟਰ ਮੰਡੀ ਬਾਈ ਆਂਦੇ ਵੀ ਟਰੈਕਟਰ ਮੰਡੀ ਦੀ ਜ਼ਰੂਰ ਦੱਸਿਓ। ਟਰੈਕਟਰ ਮੰਡੀ ਬਾਈ ਅੱਜ ਲੱਗਣੀ ਆ, ਮੰਗਲਵਾਰ ਸੋਮਵਾਰ ਨੂੰ ਲੱਗਦੀ ਆ ਆਪਣੇ ਟਰੈਕਟਰ ਮੰਡੀ। ਜਿਹੜਾ ਵੀਰ ਭਰਾ ਆਉਂਦੇ ਆ ਹਨਾ ਇੱਥੇ ਤੇ ਜ਼ਰੂਰ ਆਇਆ ਕਰੋ ਜੇ। ਪਰ ਅੱਗੇ ਨਾਲੋਂ ਯਾਰ ਕੰਮ ਬਹੁਤ ਘਟ ਗਿਆ ਟਰੈਕਟਰ ਦਾ, ਪਤਾ ਨਹੀਂ ਕੀ ਚੱਕਰ ਆ। ਖੁਣੀ ਤਾਂ ਆਨਲਾਈਨ ਜ਼ਿਆਦਾ ਲੋਕੀ ਖਰੀਦਣ ਲੱਗ ਗਏ ਜਾਂ ਕੋਈ ਨਵੇਂ ਲੈਣ ਲੱਗ ਗਏ। ਇੱਕ ਤਾਂ ਟਰੈਕਟਰ ਬਾਹਲੇ ਜ਼ਿਆਦੇ ਯਾਰ, ਟਰੈਕਟਰ ਅਗਲਾ ਜਿਹਦੇ ਕੋਲੇ ਮੰਨ ਕੇ ਚੱਲੋ ਵੀ 3-4 ਲੱਖ ਰੁਪਏ, 2.5-3 ਲੱਖ ਰੁਪਈਆ ਹੁੰਦਾ ਕੋਲੇ ਹਨਾ, ਅਗਲਾ ਕਹਿ ਦਿੰਦਾ ਯਾਰ ਵੀ ਇੰਨੇ ਕੁ ਭਰ ਕੇ ਨਵਾਂ ਕਢਾ ਲਓ, ਬਾਕੀ ਕਿਸ਼ਤਾਂ ਭਰੀ ਜਾਵਾਂਗੇ, ਕਿਉਂਕਿ 2.5-3 ਲੱਖ 'ਚ ਮੁੜ ਕੇ ਪੁਰਾਣਾ ਲਊਗਾ, ਉਹਦਾ ਕੰਮ ਕਾਰ ਕਰਾਉਣਾ ਹੁੰਦਾ ਹਨਾ। ਕਈ ਤਾਂ ਚੰਗੇ ਮਿਲ ਜਾਂਦੇ ਆ ਕਿਸਮਤ ਨੂੰ, ਤੇ ਨਹੀਂ ਕਈ ਉਹ ਜੇ ਮੜ ਜਾਣ ਵਪਾਰੀ ਕਈ ਵਾਰੀ ਫਿਰ ਘਾਟਾ ਬਹੁਤ ਪੈਂਦਾ, ਫੇਰ ਤਾਂ ਪਿੱਛੇ ਨੂੰ ਹੀ ਲਈ ਜਾਂਦਾ ਉਹ ਕੰਮ।
ਤੇ ਹੁਣ ਲੋਨ ਲੂਣ ਜੇ ਲਿਮਟਾਂ ਲੁਮਟਾਂ ਹਰੇਕ ਬੈਂਕ ਕਰ ਦਿੰਦੀ ਆ ਬਾਈ, ਉਹਦੇ ਕਰਕੇ। ਠੀਕ ਆ ਬਾਈ, ਮਿਲਦੇ ਆ ਨਵੀਂ ਵੀਡੀਓ ਦੇ ਵਿੱਚ।